ਤੇ ਲੈ ਬਾਈ, ਹਵੇਲੀ ਦੇ ਅੰਦਰ ਬੈਠੇ ਆ, ਰੋਟੀ ਪਾਣੀ ਖਾ ਲਿਆ, ਥਾਲੀ ਆਰਡਰ ਕਰੀ ਤੀ ਬਾਈ। ਖਾਣਾ ਖੁਣਾ ਖਾ ਕੇ ਬਾਅਦ ਚ ਬੜੇ ਵੀਡੀਓ ਬਣਾ ਰਹੇ ਆ। ਗੁੜ ਲੱਗਿਆ ਹੋਇਆ ਖਾਣ। ਲੋ ਜੀ, ਮਾਮਾ ਬੈਠਾ, ਬਹੁਤ ਵਧੀਆ ਵਿਊ ਅੰਦਰ ਦਾ। ਲੋ ਜੀ ਬਾਈ, ਪਹੁੰਚ ਗਏ ਆਪਾਂ ਜਲੰਧਰ ਹਵੇਲੀ ਦੇ ਵਿੱਚ ਤੇ ਆਪਾਂ ਗਏ ਸੀ ਅੱਜ ਕਪੂਰਥਲੇ ਤੇ ਮਾਮਾ ਜੀ ਵੀ ਨਾਲੇ ਆਏ ਹੋਏ ਆ। ਹੋਰ ਮਾਮਾ ਜੀ?
ਠੀਕ ਆ ਪੁੱਤ, ਠੀਕ ਆ, ਮੌਜਾਂ ਹੋਈਆਂ, ਰੋਟੀ ਪਾਣੀ ਖਾ ਲਿਆ।
ਠੀਕ ਹੈ ਜੀ, ਖਾ ਲਿਆ ਰੋਟੀ ਪਾਣੀ? ਠੀਕ ਆ।
ਸਿਆਣੇ ਕਹਿੰਦੇ ਦਾਣੇ ਦਾਣੇ ਪਰ ਖਾਣੇ ਵਾਲੇ ਦਾ ਨਾਂ।
ਹਾਂ, ਅੱਜ ਰੋਟੀ ਹਵੇਲੀ ਖਾਣੀ ਤੀ, ਕਪੂਰਥਲੇ ਘੁੰਮੇ ਅੱਜ ਫਿਰ?
ਅੱਜ ਉਰੇ ਮੋਹਰ ਲੱਗੀ ਹੋਈ ਤੀ ਹਵੇਲੀ 'ਚ। ਹਾਂ ਹਾਂ, ਉਹੀ ਗੱਲ।
ਹੈਂ, ਠੀਕ ਆ, ਠੀਕ ਆ ਜੀ,
ਕਪੂਰਥਲੇ ਘੁੰਮਿਆ ਆਏ, ਦੋ ਕੰਮ ਹੋ ਗਏ, ਸੌਦਾ ਵੀ ਹੋ ਗਿਆ। ਬਾਕੀ ਦਾਣਾ ਪਾਣੀ ਉਰੇ ਲਿਖਿਆ ਹੋਇਆ ਤਾਂ ਨਹੀਂ।
ਠੀਕ ਆ ਜੀ। ਇੰਡੋ ਫਾਰਮ ਦੇ ਦਾ ਕਪੂਰਥਲੇ?
ਇੰਡੋ ਫਾਰਮ ਦੇਤਾ।
ਠੀਕ ਆ ਜੀ।
ਹੋਰ ਹੋਰ ਫਰੀਦ ਕੱਟ ਲਿਆ ਵਿੱਚ, ਫਰੀਦ ਕੱਟ ਲਿਆ ਬਾਈ ਮਾਰ।
ਪ੍ਰੀਤ, ਠੀਕ ਆ ਜੀ, ਪ੍ਰੀਤ ਕੱਟਿਆ ਬਾਈ ਵਿੱਚ। ਕੱਲ੍ਹ ਨੂੰ ਆ ਜਾਊਗਾ ਟਰੈਕਟਰ?
ਕੱਲ ਨੂੰ ਆ ਜਾਊ, ਕੱਲ੍ਹ ਨੂੰ।
ਠੀਕ ਆ ਜੀ, ਠੀਕ ਆ।
ਠੀਕ ਹੈ,
ਤੇ ਵਧੀਆ ਜੀ, ਵਧੀਆ ਬਾਈ। ਅਸੀਂ ਬਾਈ ਅੱਗੇ ਵੀ ਆਏ ਆ ਕਈ ਵਾਰ ਆਪਾਂ ਇੱਥੇ ਹਵੇਲੀ। ਲੋ ਜੀ, ਦੇਖੋ ਇੱਧਰ ਵਿਊ ਬਹੁਤ ਸੋਹਣਾ, ਇੱਧਰ ਟਰੈਕਟਰ ਵੀ ਖੜਾ ਹੈ ਦਸ ਪੈਂਤੀ। ਜੇ ਤੁਹਾਨੂੰ ਪਤਾ ਟਰੈਕਟਰਾਂ ਦਾ ਸ਼ੌਂਕ ਹੈ, ਸਭ ਤੋਂ ਪਹਿਲਾਂ ਟਰੈਕਟਰ ਵੱਲ ਹੀ ਜਾਂਦੇ ਆ। ਟਰੈਕਟਰ ਖੜਾਇਆ ਹੋਇਆ ਨੇ ਰੰਗ ਰੂੰਗ ਕਰਕੇ ਬਹੁਤ ਸੋਹਣਾ ਤਿਆਰ ਕਰਕੇ ਬਾਈ। ਦੇਖੋ ਜੀ, ਇੱਕ ਇਹ ਦਸ ਪੈਂਤੀ ਹੋ ਬਾਈ, ਜਿਹੜਾ ਜਿਹੜਾ ਇਹ ਚੈਨ ਵਾਲਾ ਆਉਂਦਾ ਨਾ, ਉਹ ਕੱਲਾ ਪੈਂਤੀ ਆਉਂਦਾ, ਇਹ ਦੂਆ ਇਨਲਾਈਨ ਪੰਪ ਵਾਲਾ, ਇਹ ਦਸ ਪੈਂਤੀ ਆ। ਟਾਇਰ ਤਾਂ ਪਤੰਦਰ ਨੂੰ ਜਮਾ ਹੀ ਘਸਾਤੇ ਇਹਦੇ। ਇਹ ਜਲੰਧਰ ਏਰੀਏ ਦੇ ਵਿੱਚ ਬਹੁਤ ਆ ਬਾਈ ਟਰੈਕਟਰ ਇਹ ਦਸ ਪੈਂਤੀ। ਜਲੰਧਰ ਏਰੀਏ ਵਿੱਚ ਫੋਰਡ ਦਸ ਪੈਂਤੀ ਬਹੁਤ ਆ ਇੱਧਰ ਟਰੈਕਟਰ। ਪਿੱਛੇ ਵੀ ਅਸੀਂ ਜਾ ਕੇ ਆਏ ਪਿੰਡਾਂ 'ਚ, ਬਹੁਤ ਵੀਰਾਂ ਨੇ ਟਰੈਕਟਰ ਤਿਆਰ ਬਿਆਰ ਕਰਾਏ ਹੋਏ ਆ। ਤੇ ਸਿਸਟਮ ਬਹੁਤ ਵਧੀਆ ਬਾਈ ਉਰੇ ਬਣਾਇਆ ਹੋਇਆ। ਰੋਟੀ ਪਾਣੀ ਥੋੜ੍ਹਾ ਜਿਹਾ ਹੈ, ਥੋੜ੍ਹਾ ਜਿਹਾ ਲਿਮਟ ਦੇ ਵਿੱਚ ਹੈ ਹਿਸਾਬ ਕਿਤਾਬ ਉਰੇ। ਤੇ ਆਹ ਆਪਣਾ ਲੰਘ ਗਿਆ ਬਾਈਪਾਸ ਬੜਾ ਉੱਪਰ, ਤੇ ਆਪਾਂ ਥੱਲੇ ਦੀ ਥੱਲੇ ਲੰਘ ਜਾਂਦੇ ਆ। ਚੱਲੀਏ ਅੰਮੇ ਰੋਪੜ ਨੂੰ ਫਿਰ।
ਚੱਲ ਪੁੱਤ, ਚੱਲ ਚੱਲ।
ਹੋਰ ਜੀ ਹੋਰ ਲੇਟ ਹੋ ਗਏ ਬਾਈ। ਬਾਕੀ ਰੋਪੜ ਜਾ ਕੇ ਦੇਖਦੇ ਆ, ਕੋਈ ਨਵੀਂ ਤਾਜ਼ੀ ਹੋਈ ਜੇ ਗੱਲਬਾਤ ਦੱਸਾਂਗੇ ਵੀਡੀਓ 'ਚ। ਤੇ ਲੋ ਜੀ ਬਾਈ, ਪਹੁੰਚ ਗਏ ਰੋਪੜ। ਅੱਜ ਬਾਈ ਸਵੇਰ ਦੇ ਨਿਕਲੇ ਹੋਏ ਆ ਘਰ ਤੋਂ। ਤੇ ਮਿਲੋ ਮਾਮੇ ਦੇ ਮੁੰਡੇ ਨੂੰ। ਹੋਰ ਕਰਨ ਵੀਰ?
ਹਾਂ, ਸਤਿ ਸ੍ਰੀ ਅਕਾਲ ਜੀ।
ਤੇ ਅੱਜ ਮੇਰਾ ਛੋਟਾ ਵੀਰ ਇਕੱਲਾ ਹੀ ਰਿਹਾ ਬਾਈ ਏਜੰਸੀ 'ਚ। ਤੰਗ ਤਾਂ ਨਹੀਂ ਹੋਇਆ ਵੀਰੇ?
ਨਾ ਨਾ, ਤੰਗ ਕਿਆ ਠੀਕ ਰਹੇ।
ਠੀਕ ਰਿਹਾ? ਠੀਕ ਆ। ਹੁਣ ਬਾਈ ਜਿੰਮੇ ਜ਼ਿੰਮੇਵਾਰੀ ਹੁਣ ਸਮਝਣ ਲੱਗ ਗਿਆ ਹੈ?
ਨਾ ਹੈਗਾ ਤਾਂ ਅੰਕਲ ਹੈਗਾ ਤਾ। ਸਮਝਣੀ ਪੈਣੀ ਆ।
ਸਮਝਣੀ ਪੈਣੀ ਬਾਈ। ਠੀਕ ਆ, ਠੀਕ ਆ।
ਮੈਂ ਚਾਰ ਦਿਨ ਹਫ਼ਤੇ ਬੰਦ, ਇੱਕ ਦਿਨ ਕਾਲਜ।
ਅੱਛਾ, ਕਾਲਜ। ਭਾਈ ਇਹ ਮੁੰਡਾ ਕੰਮ ਦੇ ਨਾਲ ਨਾਲ ਕਾਲਜ ਵੀ ਜਾਂਦਾ, ਉਰੇ ਵੀ ਆਉਂਦਾ ਹੈ। ਠੀਕ ਹੈ, ਦੋਨੇ ਕੰਮ ਜ਼ਰੂਰੀ ਆ।
ਤੇ
ਪੜ੍ਹਾਈ ਦੀ ਵੀ ਉਮਰ ਆ ਬਾਈ, ਪੜ੍ਹਾਈ ਵੀ ਜ਼ਰੂਰੀ ਆ, ਤਾਂ ਕੰਮ ਤਾਂ ਚਲੋ ਸਾਰੇ ਸਾਲੇ ਹੋਈ ਜਾਣੇ।
ਹਾਂ, ਤਿੰਨ ਸਾਲ ਦਾ ਕੋਰਸ ਹੈ, ਇੱਕ ਸਾਲ ਹੋ ਗਿਆ, ਦੋ ਸਾਲ ਦਾ।
ਬਿਲਕੁਲ ਬਿਲਕੁਲ। ਤੇ ਅੱਜ ਬਾਈ ਲਗਭਗ ਸਵੇਰ ਦੇ ਗਏ ਵੇ ਨੌ ਵਜੇ ਦੇ, ਤੇ ਟਾਈਮ ਲਗਭਗ ਸਾਰਾ ਦਿਨ ਲੱਗ ਗਿਆ। ਪੰਜ ਵਜੇ ਆਏ, ਸਾਡੇ ਆਉਂਦੇ ਨੂੰ ਏਜੰਸੀ ਲਗਭਗ ਬੰਦੇ ਹੋ ਗਈ ਸੀ।
ਹੂੰ।
ਤੇ ਬਾਕੀ ਕੱਲ੍ਹ ਨੂੰ ਦਵਾਂਗੇ ਟਰੈਕਟਰ। ਟਰੈਕਟਰ ਲੈਣਾ ਵੀਰਾਂ ਨੇ ਆਪਣਾ ਉੱਧਰੋਂ, ਵੀਰ ਆਪਣੇ ਨਾਲ ਜੁੜੇ ਹੋਏ YouTube ਤੋਂ। ਤੇ ਕੱਲ੍ਹ ਨੂੰ ਇੱਕ ਸ਼ਾਇਦ ਟਰੈਕਟਰ ਹੋਰ ਦੇ ਦਈਏ। ਠੀਕ ਹੈ ਜੀ। ਬਾਕੀ ਇੱਕ ਆਪਾਂ ਨੇ ਹੋਰ ਵੀ ਨਵਾਂ ਸੌਦਾ ਕਰਿਆ, ਦਿਖਾ ਦਈਏ?
ਹਾਂ।
ਦਿਖਾ ਦਿੰਦੇ ਹਾਂ। ਲੋ ਜੀ ਮਿੱਤਰੋ, ਆਪਾਂ ਨੇ ਆਹ ਸੌਦਾ ਕਰਿਆ ਮੋਟਰਸਾਈਕਲ ਦਾ। ਕਰਨ ਵੀਰ, ਠੀਕ ਆ।
ਠੀਕ ਹੈ, ਚਲਾ ਕੇ ਦੇਖ ਲੈਂਦਾ ਤਾਂ।
ਹਾਂ, ਇਹ ਬਾਈ ਆਪਾਂ ਨੇ ਨਾ ਥੋੜਾ ਜਿਹਾ, ਕਿਉਂਕਿ ਆਪਣੇ ਕੋਲ ਇੱਕ ਮੋਟਰਸਾਈਕਲ ਵੈਸੇ ਹੈਗਾ ਸੀ ਘਰਾਂ ਛੋਟਾ, ਇੱਕ ਆਪਾਂ ਨੇ ਹੋਰ ਲੈ ਲਿਆ, ਆਪਾਂ ਨੂੰ ਚੱਲਦਾ ਹੀ ਮਿਲ ਗਿਆ ਕਿਸੇ ਵੀਰ ਤੋਂ। ਉੱਨੀ ਮਾਡਲ ਹੈ ਇਹ ਤੇ ਚੱਲਿਆ ਵਾ ਤਕਰੀਬਨ ਹੈਗਾ ਛੱਬੀ ਕੁ ਹਜ਼ਾਰ ਕਿਲੋਮੀਟਰ। ਠੀਕ ਹੈ, ਟਾਇਰ ਵੀ ਦੋਨੇ ਨਾਲ ਦੇ ਆ। ਕਿੰਨੇ ਕੁ ਪੈਸੇ ਟਾਇਰ ਹੋਣਗੇ ਬਾਈ ਓਏ? ਵੈਸੇ ਮੋਟਰਸਾਈਕਲ ਦੇ ਇੰਨੇ ਟਾਇਰ ਦੇਖਣ ਦੀ ਲੋੜ ਨਹੀਂ ਟਰੈਕਟਰ ਵਾਣਾ ਹਨਾ।
ਟਾਇਰ ਕਾ ਦੇਖਣੇ ਵਾਲਾ ਠੀਕ ਹੀ ਹੈ।
ਹਾਂ, ਇੱਕ ਇੰਡੀਕੇਟਰ ਟੁੱਟਿਆ ਵਾ ਬਾਈ, ਬਾਕੀ ਮੋਟਰਸਾਈਕਲ ਸਾਫ਼ ਆ ਜਾਣੀ ਕਿ ਕੁੱਲ ਮਿਲਾ ਕੇ। ਇਹ ਮਿਲ ਗਿਆ ਆਪਾਂ ਨੂੰ ਬਾਈ ਤੀਹ ਕੁ ਹਜ਼ਾਰ ਰੁਪਏ ਦਾ। ਮੈਂ ਕਹਿੰਦਾ ਨਹੀਂ ਮਿਲ ਗਿਆ ਬਾਈ, ਠੀਕ ਹੈ।
ਠੀਕ ਹੈ, ਸੈੱਟ ਹੈ।
ਬਾਕੀ ਤੁਸੀਂ ਦੱਸਿਓ ਬਾਈ ਠੀਕ ਮਿਲ ਗਿਆ ਕਿ ਬਾਕੀ ਮੇਰੇ ਹਿਸਾਬ ਨਾਲ ਤਾਂ ਠੀਕ ਆ ਬਾਈ, ਕਿਉਂਕਿ ਨਵਾਂ ਵੀ ਜ਼ਿਆਦਾ ਇਹ
ਨਵਾਂ ਵੀ ਆਉਣਾ ਸੱਠ ਸੱਠ ਕੁ ਹਜ਼ਾਰ ਦਾ ਹੋਊਗਾ ਜੀ।
ਪੰਜਾਹ ਪਚਵੰਜਾ ਕੁ ਹਜ਼ਾਰ ਦਾ ਹੋਊਗਾ। ਪੰਜਾਹ ਪਚੂਗਾ ਦਾ ਤਾਂ ਜ਼ਿਆਦਾ ਯਾਰ, ਪੰਜਾਹ ਪਚਵੰਜਾ ਹਜ਼ਾਰ ਦਾ।
ਜ਼ਿਆਦਾ
ਹਾਂ,
ਪਚਾਨਵੇਂ ਹਜ਼ਾਰ ਦਾ ਪਲੈਟੀਨਾ ਹੈ। ਹੁਣ ਹੁਣ
ਉਹ ਤਾਂ ਹੁਣ ਹੈ, ਹੁਣ ਇਸ ਟਾਈਮ ਹੈਗਾ ਨਵਾਂ। ਠੀਕ ਹੈ ਜੀ। ਤੇ ਬਾਈ ਛੋਟੇ ਮੋਟਰਸਾਈਕਲ ਬਿਨਾਂ ਸਰਦਾ ਨਹੀਂ ਹੈਗਾ। ਠੀਕ ਆ, ਡੇਲੀ ਯੂਜ਼ ਵਿੱਚ ਆਪਾਂ ਨੂੰ ਇਹੀ ਵਰਤੋਂ ਦੇ ਵਿੱਚ ਆਉਂਦਾ। ਠੀਕ ਹੈ ਜੀ। ਬਾਕੀ ਸਾਰੇ ਜਣੇ ਏਜੰਸੀ ਵਾਲੇ ਟਰੈਕਟਰ ਲੱਗ ਗਏ ਅੰਦਰ ਲਾਉਣ ਬਾਈ, ਟਾਈਮ ਹੋ ਗਿਆ ਜਾਣ ਦਾ ਸਾਰਿਆਂ ਦਾ।
ਆਪਾਂ ਛੇਤੀ ਲਾ ਆਪਾਂ ਛੇਤੀ ਲਾ
ਹੈਂ, ਆਪਾਂ ਛੇਤੀ ਲਾਤੇ ਹੁਣ ਬਾਈ, ਦਿਨ ਵੀ ਬੜੇ ਹੋ ਗਏ, ਦਿਨਾਂ ਦਾ ਬਹੁਤ ਫਰਕ ਪੈ ਗਿਆ। ਲੈ ਬਾਈ ਪਿਰਥੀ ਬਹਿ ਗਿਆ ਟਰੈਕਟਰ ਪਰ ਅੱਜ ਯਾਰ। ਕਰਨ ਵੀਰ ਬਾਈ ਕੱਲ ਵੀ ਗਏ ਵੇ ਤੇ ਖੰਨੇ ਵੱਲ ਨੂੰ, ਉੱਧਰ ਵੀ ਕੱਲ ਇੱਕ ਟਰੈਕਟਰ ਉਹ ਕਰਕੇ ਆਏ ਆ, ਅੱਜ ਵੀ ਗਏ ਵੇ ਸਵੇਰ ਦਾ ਹੀ। ਸਫ਼ਰ 'ਚ ਬਸ ਥੋੜੀ ਨਾ ਹੋ ਗਈ ਕੱਲ ਦੀ ਸਰੀਰ ਦੀ। ਉਹ ਆ ਗਈ ਦੀ ਖੜੀ ਬੀ ਐਮ ਡਬਲਿਊ ਬਾਈ,
ਇਹ ਆੜਤੀ ਹੈ।
ਆੜਤੀ ਦੀ ਆ। ਅੱਛਾ ਲੋ ਬਾਈ ਚੱਲੀਏ ਆਪਾਂ ਵੀ ਹੁਣ ਲਾ ਕੇ ਜਿੰਦੇ ਘਰਾਂ ਨੂੰ, ਜਿੰਦੇ ਤਾਂ ਵੈਸੇ ਲਾਤੇ ਬਾਈ।
ਹੈਲੋ।
ਤੇ ਬਾਕੀ ਕਿਸੇ ਵੀ ਵੀਰ ਨੇ ਮੇਰੇ ਨੇ ਕੋਈ ਵੀ ਟਰੈਕਟਰ ਬਾਈ ਵੇਚਣਾ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਆਪਣਾ ਜਿਹੜਾ ਵੀ ਨੰਬਰ ਹੈ ਹਰੇਕ ਵੀਡੀਓ ਦੇ ਥੱਲੇ ਮੈਂਸ਼ਨ ਕਰਿਆ ਹੁੰਦਾ, ਇਕਿਆਸੀ ਚਾਰ ਸੌ ਇਕਾਹਠ ਅਠੱਤਰ ਸੱਤ ਸੌ ਨੱਬੇ ਆਪਣਾ ਨੰਬਰ ਹੈ ਜੀ। ਕਿਸੇ ਵੀ ਵੀਰ ਨੇ ਕੋਈ ਜਾਣਕਾਰੀ ਲੈਣੀ ਹੈ ਤਾਂ ਆਪਣੇ ਨੰਬਰ 'ਤੇ ਲੈ ਸਕਦਾ। ਤੇ ਮੇਰਾ ਪਿੰਡ ਦਾ ਬਾਈ ਉਰੇ ਤੇ ਲੋਕਲ ਹੈ ਤਕਰੀਬਨ ਦਸ ਕਿਲੋਮੀਟਰ, ਕਰਨਵੀਰ ਦਾ ਪਿੰਡ ਥੋੜ੍ਹਾ ਦੂਰ ਹੈ। ਕਿੰਨਾ ਪੈਂਦਾ ਤੈਨੂੰ?
ਪੱਚੀ।
ਪੱਚੀ ਕਿਲੋਮੀਟਰ। ਪੱਚੀ ਕਿਲੋਮੀਟਰ। ਤੂੰ ਫਿਰ ਲੰਘ ਵੀਰੇ ਟਾਈਮ ਨਾਲ, ਲੈ ਰੱਬ ਦਾ ਨਾਂ, ਤੂੰ ਚੱਲ ਫਿਰ, ਚੱਲ ਚੱਲ।
ਆਉਂਦਾ ਬਸ ਮੈਂ ਦੂਏ ਆਏ ਚਲੇ ਜਾਂਦੇ।
ਹਾਂ, ਤੇ ਕਿਉਂਕਿ ਹਨੇਰਾ ਹੋ ਜਾਂਦਾ ਬਾਈ, ਲਾਈਟਾਂ ਬਲ ਜਾਂਦੀਆਂ। ਇਹਨੂੰ ਮੈਂ ਤਾਂ ਕੋਸ਼ਿਸ਼ ਕਰਦਾ ਵੀ ਸਾਜਰੇ ਭੇਜਣ ਦੀ, ਪਰ ਉਰੇ ਡੇਲੀ ਟਾਈਮ ਹੋ ਹੀ ਜਾਂਦਾ ਬਾਈ ਲਗਭਗ। ਠੀਕ ਆ, ਤੇ ਠੀਕ ਆ ਵੀਰੇ ਫਿਰ, ਹੈਂ, ਓਕੇ ਓਕੇ ਜੀ।
ਓਕੇ ਜੀ, ਓਕੇ।
ਤੇ ਅੱਜ ਦੇ ਬਲੌਗ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਬਾਕੀ ਕੱਲ੍ਹ ਨੂੰ ਬਣਾਵਾਂਗੇ ਬਲੌਗ ਬਾਈ, ਕੱਲ੍ਹ ਨੂੰ ਨਵੇਂ ਟਰੈਕਟਰ ਦੇਣੇ ਆਪਾਂ ਨੇ। ਠੀਕ ਹੈ ਜੀ, ਮਹਾਰਾਜ ਰੱਖੇ ਸੁੱਖ ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਵੀਡੀਓ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।